ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਆ ਗੋਭੀ ਵਾਲੇ ਪਰਾਂਠੇ ਬਣਾਉਣ, ਉਹ ਵੀ ਹੈਲਦੀ ਵੇ ਨਾਲ, ਕੋਈ ਵੇਸਟੇਜ ਨਹੀਂ, ਕੋਈ ਕੁਛ ਨਹੀਂ। ਆ ਜਿਹੜੀਆਂ ਇਹਦੀਆਂ ਸਟੈਮ ਹੁੰਦੀ ਆ ਗੋਭੀ ਦੀ, ਉਹ ਵੀ ਵਿੱਚ ਕੱਟ ਕੇ ਤੇ ਪਾ ਲੈਣੀ ਆ। ਤੇ ਨਾਲ ਮੈਂ ਗਮਲੇ ਦੇ ਵਿੱਚੋਂ ਮੇਥੀ ਲੈ ਆਂਦੀ ਆ ਫਰੈਸ਼ ਫਰੈਸ਼, ਮੇਥੀ ਵੀ ਕੱਟ ਕੇ ਪਾਉਣੀ ਆ। ਤੇ ਜਿਹੜੀਆਂ ਗੋਭੀ ਆ, ਇਹਨਾਂ ਨੂੰ ਜਿਹੜਾ ਚੌਪਰ ਹੈਗਾ ਆ ਉਹਦੇ ਵਿੱਚ ਪਾ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਚੌਪ ਕਰ ਲੈਣਾ ਆ, ਕਿਉਂਕਿ ਇਹਦੇ ਨਾਲ ਇਹ ਆ ਕਿ ਰੋਟੀ ਫਟਦੀ ਨਹੀਂ ਆ ਜਦੋਂ ਵਧੀਆ ਤਰੀਕੇ ਨਾਲ ਬਣੀ ਹੋਏ। ਤੇ ਇਹ ਬਹੁਤ ਸੋਹਣਾ ਬਣ ਜਾਂਦਾ ਵਾ, ਭਾਵੇਂ ਕੱਦੂਕਸ਼ ਕਰ ਲਓ, ਉਹ ਤੁਹਾਡੀ ਆਪਣੀ ਚੋਇਸ ਆ। ਕੱਦੂਕਸ਼ ਕਰਕੇ ਵੀ ਬਹੁਤ ਸੋਹਣੇ ਬਣ ਜਾਂਦਾ, ਚੌਪ ਵਰਗੇ ਹੋ ਜਾਂਦਾ ਉਹ ਵੀ। ਤੇ ਇਹਨੂੰ ਗੋਭੀ ਨੂੰ ਕਰ ਲੈਣਾ ਤਿਆਰ। ਤੇ ਇਹਨੂੰ ਮੈਂ ਤੇ ਪਰਾਤ ਦੇ ਵਿੱਚ ਸਿੱਧਾ ਡਾਇਰੈਕਟ ਕੱਢਣ ਡਈ ਆ, ਕਿਉਂਕਿ ਇਹਦੇ ਵਿੱਚ ਮੈਂ ਆਟਾ ਗੁੰਨਣਾ ਵਾ, ਤੇ ਇਸ ਕਰਕੇ ਫਿਰ ਮੈਂ ਇਹਦੇ 'ਚ ਹੀ ਗੋਭੀ ਦਾ ਕਰਨ ਡਈ ਆ। ਤੇ ਇਸ ਤਰੀਕੇ ਨਾਲ ਸਾਰੀ ਗੋਭੀ ਨੂੰ ਕਰ ਲੈਣਾ, ਵਿੱਚੇ ਹੀ ਸਟੈਮ ਦੇ ਵੀ ਜਿਹੜੇ ਪਾਰਟ ਹੈਗੇ ਆ ਉਹ ਵੀ ਕੋਈ ਵੇਸਟ ਨਹੀਂ ਕਰਨੀ, ਤੇ ਕਿਉਂਕਿ ਉਹਦੇ 'ਚ ਵੀ ਬਹੁਤ ਨਿਊਟਰੀਐਂਟਸ ਹੁੰਦੇ ਆ ਜਿਹੜੀ ਉਹ ਸਟੈਮ ਵਾਲਾ ਪਾਰਟ ਹੁੰਦਾ। ਤੇ ਸਭ ਤੋਂ ਪਹਿਲਾਂ ਨਮਕ ਥੋੜ੍ਹਾ ਜਿਹਾ ਵੱਧ ਹੀ ਪਾਉਣਾ ਆ, ਕਿਉਂਕਿ ਇਹਦੇ ਵਿੱਚ ਫਿਰ ਨਮਕ ਘੱਟ ਜਾਂਦਾ ਆ ਗੋਭੀ ਦੇ ਵਿੱਚ ਜਦੋਂ। ਤੇ ਇਹਨੂੰ ਮਸਲ ਮਸਲ ਕੇ ਇਹਦਾ ਪਾਣੀ, ਮਤਲਬ ਇਹਦਾ ਕੋਸ਼ਿਸ਼ ਕਰਨੀ ਹੈ ਕਿ ਵੱਧ ਕੱਢਣੀ ਹੈ ਕਿ ਇਹਦੇ 'ਚ ਪਾਣੀ ਜ਼ਿਆਦਾ ਨਿਕਲ ਜੇ ਗੋਭੀ ਦਾ। ਤੇ ਇੱਕ ਪੌਣੇ ਦੇ ਵਿੱਚ ਪਾ ਕੇ ਇਹਨੂੰ ਤੇ ਇਹਦਾ ਨਿਚੋੜ ਲੈਣਾ ਪਾਣੀ ਸਾਰਾ। ਤੇ ਇਸ ਕਰਕੇ ਇਹ ਵਾਲਾ ਕੰਮ ਪਹਿਲਾਂ ਜ਼ਰੂਰੀ ਆ, ਦਬਾ ਦਬਾ ਕੇ ਵਾਲਾ ਜਿਹੜਾ ਕੰਮ ਹੈ ਉਹ ਬਹੁਤ ਜ਼ਰੂਰੀ ਆ, ਕਿਉਂਕਿ ਉਹਦੇ ਨਾਲ ਇਹ ਹੈ ਕਿ ਬਾਅਦ 'ਚ ਮੋਇਸਚਰ ਨਹੀਂ ਰਹਿੰਦਾ ਰੋਟੀ ਦੇ ਵਿੱਚ। ਤੇ ਉਸੇ ਪਰਾਤ ਦੇ ਵਿੱਚ ਇਹਨੂੰ ਨਿਚੋੜ ਨਿਚੋੜ ਕੇ ਇਹਦਾ ਪਾਣੀ ਕੱਢ ਦੇਣਾ ਸਾਰਾ। ਬਾਕੀ ਬਈ ਤੁਹਾਨੂੰ ਨਾਲ ਹੀ ਮੈਂ ਇੱਕ weight lose tip ਵੀ ਦੱਸੂੰਗੀ। ਕਮੈਂਟ ਆਇਆ ਸੀ ਕਿ ਮਤਲਬ ਪੇਟ ਨੂੰ ਕਮ ਕਰਨ ਦਾ ਕੋਈ ਦੱਸੋ ਤਰੀਕਾ। ਤੇ ਉਹ ਤਰੀਕਾ ਹੈਗਾ ਆ ਕਿ ਤੁਸੀਂ ਸ਼ਾਮ ਨੂੰ ਜਿਹੜਾ ਮਤਲਬ ਇੱਕ ਡਰਿੰਕ ਜ਼ਰੂਰ ਤਿਆਰ ਕਰਨੀ ਆ, ਜੀਰਾ, ਅਜਵੈਨ ਤੇ ਸੌਂਫ ਪਾ ਕੇ, ਤੇ ਉਹਨੂੰ ਰਿੰਨ ਕੇ ਤੇ ਇੱਕ ਕੱਪ ਰੋਜ਼ ਰਾਤ ਨੂੰ ਖਾਣ, ਮਤਲਬ ਸੌਣ ਤੋਂ ਪਹਿਲਾਂ ਪੀ ਲੈਣਾ ਆ। ਤੇ ਉਹ ਇੱਕ ਬੜਾ ਵਧੀਆ ਤਰੀਕਾ ਆ। ਤੇ ਬਾਕੀ ਬਈ ਚਲੋ ਆ ਜਾਈਏ ਆਪਾਂ ਇਹਦੇ ਰੈਸਪੀ ਤੇ। ਤੇ ਇਹ ਆਪਾਂ ਗੋਭੀ ਦਾ ਜਿਹੜਾ ਪਾਣੀ ਨਿਚੋੜ ਕੇ ਤੇ ਇਹਦੇ 'ਚ ਗੋਭੀ ਦੇ ਵਿੱਚ ਮਸਾਲੇ ਵਗੈਰਾ ਪਾ ਲਏ ਆ, ਗਰਮ ਮਸਾਲਾ ਪਾਇਆ, ਅਜਵੈਣ ਪਾਈ ਆ, ਤੇ ਜਿਹੜੀ ਮੇਥੀ, ਹਰੀਆਂ ਮਿਰਚਾਂ, ਇਹ ਸਾਰਾ ਕੁਛ ਪਾ ਕੇ ਇਹਨਾਂ ਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਤੇ ਬਾਕੀ ਜਿਹੜਾ ਵਾ ਹੋਰ ਵੀ ਇੱਦਾਂ ਮੈਂ ਟਿਪਸ ਤੁਹਾਨੂੰ ਦਿੰਦੀ ਰਹੂੰਗੀ, ਮੇਰੇ ਵੀਡੀਓ ਨਾਲ ਜੁੜਿਆ ਰਿਹਾ ਕਰੋ ਤੇ ਸਾਰੀ ਵੀਡੀਓ ਪੂਰੀ ਵੇਖ ਕੇ ਜਾਇਓ। ਤੇ ਬਾਕੀ ਜਿਹੜਾ ਪਾਣੀ ਸੀ, ਪਾਣੀ ਦੇ ਵਿੱਚ ਹੀ ਆਪਾਂ ਆਟਾ ਗੁੰਨ ਕੇ ਤੇ ਉਹਨੂੰ ਮਤਲਬ ਆਟਾ ਗੁੰਨ ਲੈਣਾ ਚੰਗੀ ਤਰ੍ਹਾਂ, ਜਿਹੜਾ ਆਪਾਂ ਗੋਭੀ ਦਾ ਪਾਣੀ ਬਚਿਆ ਸੀ। ਇਸ ਆਟੇ ਦੀ ਇੱਕ ਚੀਜ਼ ਹੈਗੀ ਆ ਕਿ ਇਹਨੂੰ ਥੋੜ੍ਹਾ ਜਿਹਾ ਸੈੱਟ ਹੁੰਦੇ ਟਾਈਮ ਲੱਗਦਾ ਹੈ। ਇੱਕ ਸਰਦੀ ਵੀ ਆ ਗਈ ਆ, ਸਰਦੀ ਦੇ ਕਰਕੇ ਵੀ ਥੋੜ੍ਹਾ ਜਿਹਾ ਸੈੱਟ ਹੁੰਦੇ ਟਾਈਮ ਲੱਗਦਾ। ਤੇ ਫਿਰ ਥੋੜ੍ਹਾ ਮੈਨੂੰ ਨਮਕ ਵੀ ਘੱਟ ਲੱਗਣ ਡਿਆ ਸੀ ਜਿਹੜਾ ਮੈਂ, ਕਿਉਂਕਿ ਪਾਣੀ 'ਚ ਨਿਕਲ ਜਾਂਦਾ ਤੇ ਉਹ ਆਟੇ ਦੇ ਵਿੱਚ ਨਮਕ ਚਲ ਜਾਂਦਾ, ਇਹ 'ਚ ਥੋੜ੍ਹਾ ਮਸਾਲੇ 'ਚ ਘੱਟ ਲੱਗਣ ਡਿਆ ਸੀ, ਫਿਰ ਮੈਂ ਇਹਦੇ 'ਚ ਥੋੜ੍ਹਾ ਜਿਹਾ ਨਮਕ ਐਡ ਕੀਤਾ। ਪਰ ਇਹ ਹੈ ਕਿ ਹੁਣ ਟੈਨਸ਼ਨ ਕੋਈ ਨਹੀਂ ਹੁੰਦੀ ਕਿ ਪਾਣੀ ਛੱਡੇਗਾ, ਕਿਉਂਕਿ ਪਹਿਲਾਂ ਆਪਾਂ ਨਿਚੋੜ ਕੇ ਇਹਨੂੰ ਕੱਢਿਆ ਹੁੰਦਾ ਨਾ ਤਾਂ। ਬਾਕੀ ਮੈਂ ਤੁਹਾਨੂੰ ਦੋ ਤਰ੍ਹਾਂ ਦੇ ਦੱਸੂੰਗੀ ਇਹ ਵਾਲੇ ਪਰਾਂਠੇ ਕਿ ਦੋ ਤਰੀਕੇ ਨਾਲ ਕਿੱਦਾਂ ਬਣਾ ਸਕਦੇ। ਇੱਕ ਤਾਂ ਮੇਰੀ ਆ ਫੇਵਰੇਟ ਆ, ਕਿਉਂਕਿ ਇਹ ਜ਼ਿਆਦਾ ਫਿਲਿੰਗ ਪੈ ਜਾਂਦੀ ਹੈ ਇਹਦੇ ਨਾਲ। ਇਹ ਦੋ ਪੇੜਿਆਂ ਦੇ ਵਿੱਚ ਜਿਹੜੀ ਬਣਦੀ ਆ। ਤੇ ਇਹਦੇ ਵਿੱਚ ਕੀ ਆ ਕਿ ਤਿੰਨ ਚਾਰ ਚਮਚ ਭਰ ਭਰ ਕੇ ਤੁਸੀਂ ਪਾ ਸਕਦੇ ਆ, ਕਿਉਂਕਿ ਇਹਦੇ 'ਚ ਫਟਣ ਦਾ ਡਰ ਨਹੀਂ ਹੁੰਦਾ। ਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਮਤਲਬ ਪੂਰਾ ਭਰ ਲਓ ਜਿੰਨਾ ਤੁਸੀਂ ਕਰ, ਕਿਉਂਕਿ weight loss ਦੇ ਵਿੱਚ ਇਹ ਹੁੰਦਾ ਕਿ ਰੋਟੀਆਂ ਥੋੜ੍ਹੀਆਂ ਘੱਟ ਖਾਣੀਆਂ ਹੁੰਦੀਆਂ, ਸਬਜ਼ੀਆਂ ਜ਼ਿਆਦਾ ਖਾਣੀਆਂ ਹੁੰਦੀਆਂ। ਤੇ ਇਹਦਾ ਮੈਨੂੰ ਤਾਂ ਸਭ ਤੋਂ ਵਧੀਆ ਆਪਸ਼ਨ ਇਹੋ ਹੀ ਲੱਗਦੀ ਹੈ ਕਿ ਤੁਸੀਂ ਜਿਹੜਾ ਪੇੜਾ ਵਾ ਤੇ ਉਹਨੂੰ ਛੋਟੇ ਛੋਟੇ ਪੇੜੇ ਰੱਖ ਕੇ ਸਬਜ਼ੀਆਂ ਜ਼ਿਆਦਾ ਭਰ ਲਓ, ਤੇ ਜਿਹਦੇ ਨਾਲ ਤੁਹਾਡਾ ਪੇਟ ਵੀ ਭਰ ਜਾਏ ਤੇ ਤੁਹਾਨੂੰ ਉਹ ਨਾ ਰਵੇ, ਭੁੱਖ ਨਾ ਰਹੇ। ਇਹਨਾਂ ਭੁੱਖੇ ਰਹਿ ਰਹਿ ਕੇ ਤੇ ਮਤਲਬ ਵਜਨ ਘਟਾਉਣ ਦਾ ਕੀ ਫਾਇਦਾ? ਤੇ ਇਸ ਕਰਕੇ ਵੈਜੀਟੇਬਲਸ ਜ਼ਿਆਦਾ ਜਾਣਗੀਆਂ ਇਸੇ ਬਹਾਨੇ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਕਰਕੇ ਤੇ ਤੁਸੀਂ ਇਹਨੂੰ ਵੇਲ ਲਓ, ਜਿੱਦਾਂ ਅਸੀਂ ਆਮ ਰੋਟੀਆਂ ਬਣਾਉਂਦੇ ਹਾਂ ਡਬਲ ਲੇਅਰ ਵਾਲੀਆਂ, ਇਹ ਉਸ ਤਰੀਕੇ ਨਾਲ ਹੀ ਬਣਨੀਆਂ। ਪਰ ਇਹ ਵੇਖੋ ਕਿ ਇਹ ਸਭ ਬੜਾ ਹੈਲਦੀ ਆ, ਕਿਉਂਕਿ ਜਿਹੜਾ ਵੇਸਟੇਜ ਕੁਛ ਨਹੀਂ ਹੋਇਆ, ਕੋਈ ਉਹਦੇ ਆਪਾਂ ਨਿਊਟਰੀਐਂਟਸ ਨਹੀਂ ਬਾਹਰ ਪਾਣੀ ਦੇ ਥਰੂ ਜਾਣ ਦਿੱਤੇ, ਉਹ ਆਟੇ 'ਚ ਪਾ ਲਏ ਆ, ਤੇ ਹੈਲਥ ਬੈਨੀਫਿਟ ਬਹੁਤ ਹੈ ਇਹਦੇ। ਤੇ ਇੱਕ ਗੋਭੀ ਵੈਸੇ ਵੀ ਬਹੁਤ ਜ਼ਿਆਦਾ ਚੰਗੀ ਹੁੰਦੀ ਆ, ਸਭ ਮਤਲਬ ਬਹੁਤ ਬੈਨੀਫਿਟ ਹੈ ਗੋਭੀ ਦੇ। ਤੇ ਇਸ ਕਰਕੇ ਬਈ ਇਹ ਇਹੋ ਜਿਹੀਆਂ ਚੀਜ਼ਾਂ ਬਣਾ ਬਣਾ ਕੇ ਖਾਇਆ ਕਰੋ। ਤੇ ਪਰਾਂਠੇ ਪਰੂੰਠਿਆਂ 'ਚ ਕੋਈ ਟੈਨਸ਼ਨ ਨਹੀਂ ਆ, ਇਹ ਹੈ ਕਿ ਸਿਰਫ ਪਰਾਂਠੇ ਜਿਹੜੇ ਆ ਉਹ ਤਲੇ ਸ਼ਲੇ ਘੱਟ ਹੋਣ, ਤੇ ਬਹੁਤ ਸੋਹਣੇ ਪੱਕ ਜਾਂਦੇ ਆ ਉੱਦਾਂ ਵੀ, ਤਲਣ ਤੋਂ ਬਗੈਰ ਵੀ ਬਹੁਤ ਵਧੀਆ ਬਣਦੇ ਆ। ਤੇ ਦੂਜਾ ਤਰੀਕਾ ਜਿਹੜਾ ਹੈਗਾ ਆ ਉਹ ਹੈ ਇੱਕ ਪੇੜੇ ਦੇ ਵਿੱਚ। ਤੇ ਇਹ ਤੁਹਾਨੂੰ ਮੈਂ ਦੱਸਿਆ ਨਾ ਕਿ ਆਟੇ ਨੂੰ ਥੋੜ੍ਹਾ ਜਿਹਾ ਸੈੱਟ ਥੋੜ੍ਹਾ ਜਿਹਾ ਘੱਟ ਹੁੰਦਾ ਵਾ, ਜਦੋਂ ਤੁਸੀਂ ਮਤਲਬ ਇਹਨੂੰ ਪਾਣੀ ਗੁੰਨ੍ਹ ਦਿੰਦੇ ਆ, ਜਾਂ ਤਾਂ ਥੋੜ੍ਹਾ ਕੋਸਾ ਪਾਣੀ ਪਾ ਕੇ ਤੇ ਫੇਰ ਇਹਨੂੰ ਕਰੋ। ਇਹਦੇ 'ਚ ਵੀ ਦੋ ਤਿੰਨ ਮਤਲਬ ਚਮਚ ਭਰ ਭਰ ਕੇ ਦਬਾ ਦਬਾ ਕੇ ਤੇ ਇਹਨਾਂ ਨੂੰ ਵੇਲਣਾ ਆ, ਮਤਲਬ ਮਤਲਬ ਬਣਾ ਲੈਣਾ, ਪੇੜਾ ਬਣਾ ਲੈਣਾ ਇੱਕ ਚੰਗੀ ਤਰ੍ਹਾਂ। ਤੇ ਜਦੋਂ ਤੁਸੀਂ ਪ੍ਰੈਸ ਕਰ ਕਰਕੇ ਵਿੱਚ ਮਸਾਲਾ ਪਾਓਗੇ ਤੇ ਇਹ ਬਹੁਤ ਸੋਹਣਾ ਵਿੱਚ ਹੀ ਆਪਣੇ ਹੋ ਜਾਏਗਾ। ਤੇ ਇਹਨੂੰ ਇੱਦਾਂ ਥੋੜ੍ਹਾ ਜਿਹਾ ਪ੍ਰੈਸ ਕਰ ਕਰਕੇ ਨਾ, ਆਟਾ ਲਾ ਕੇ ਤੇ ਥੋੜ੍ਹਾ ਪ੍ਰੈਸ ਕਰਕੇ ਇਹਨੂੰ ਪਹਿਲਾਂ ਵੇਲ ਕਰ ਲਓ, ਹੱਥ ਨਾਲ ਚੁੰਡ ਚੰਡ ਲਓ, ਬਾਅਦ 'ਚ ਇਹਨੂੰ ਵੇਲੋ, ਕਿਉਂਕਿ ਇਹਦਾ ਥੋੜ੍ਹਾ ਫਟਣ ਦੇ ਚਾਂਸਸ ਥੋੜ੍ਹੇ ਜਿਹੇ ਜ਼ਿਆਦਾ ਹੁੰਦੇ ਆ ਇੱਕ ਵਾਲੇ ਦੇ। ਡਬਲ ਲੇਅਰ ਦਾ ਇਹ ਹੈ ਕਿ ਥੋੜ੍ਹਾ ਜਿਹਾ ਫਿਲਿੰਗ ਵਾਲਾ ਵੀ ਹੁੰਦਾ ਵਾ, ਤੇ ਨਾਲੇ ਇੱਕ ਪਰਾਂਠੇ ਨਾਲ ਹੀ ਬਸ ਬਹੁਤ ਵਧੀਆ ਬਣ ਜਾਂਦੀ ਗੱਲ। ਤੇ ਆਹ ਜੀ ਚਲੋ ਮੈਂ ਚੰਗੀ ਤਰ੍ਹਾਂ ਰੋਸਟ ਕਰਕੇ ਤੇ ਇਹਨੂੰ ਤੇ ਕਰ ਲਿਆ ਤਿਆਰ। ਤੇ ਉੱਪਰੋਂ ਉਹੀ ਆਪਣੀ ਟੈਕਨੀਕ ਕਿ ਗਰਮ ਗਰਮ ਦੇ ਉੱਤੇ ਮੱਖਣ ਲਗਾ ਲੈਣਾ ਇੱਕ ਸਾਈਡ 'ਤੇ ਤੇ ਤਵੇ ਦੇ ਉੱਤੇ, ਤੇ ਦੂਜੀ ਸਾਈਡ ਜਦੋਂ ਗਰਮ ਹੋ ਜਾਂਦੀ ਆ ਤੇ ਇਹਨੂੰ ਉਤਾਰ ਕੇ ਸਿੱਧੇ ਪਲੇਟ ਦੇ ਵਿੱਚ ਤੇ ਫੇਰ ਮੱਖਣ ਲਗਾਓ, ਤੇ ਕੋਈ ਖਾਸ ਫਰਕ ਨਹੀਂ ਪੈਂਦਾ। ਇਹ ਹੈ ਕਿ ਚਟਕਾਰੇ ਤੇ ਮੈਂ ਵੀ ਬੜੇ ਲੈਂਦੀ ਰਹੀ ਹਾਂ ਪਹਿਲਾਂ ਤਲ ਤਲ ਕੇ, ਪਰ ਹੁਣ ਕੀਤਾ ਕੰਟਰੋਲ। ਬਾਕੀ ਵੀਡੀਓ ਚੰਗੀ ਲੱਗੀ ਹੋਊਗੀ ਤੇ ਲਾਈਕ ਜ਼ਰੂਰ ਕਰਕੇ ਜਾਇਓ ਤੇ ਕਮੈਂਟ ਵੀ ਕਰਕੇ ਜ਼ਰੂਰ ਕਰਿਆ ਕਰੋ, ਤੇ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਉਹ ਵੀ ਕਰ ਲਿਓ। ਓਕੇ ਜੀ, ਬਾਏ।